ਅੱਜ ਅ, ਕਰੀਬ ਇੱਕ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ ਸ਼ਹਿਰ ਦੇ ਮੁੱਖ ਬਾਜ਼ਾਰਾਂ ਦੀਆਂ ਸੜਕਾਂ ਦੇ ਪੀਸੀ ਦਾ ਕੰਮ ਜਿਹੜਾ ਹੈ ਸ਼ੁਰੂਆਤ ਕੀਤਾ ਗਿਆ ਹੈ ਔਰ ਲਗਭਗ ਇੱਕ ਸਾਲ ਤੋਂ ਇਹ ਜਿਹੜੀ ਪ੍ਰਕਿਰਿਆ ਚਾਲੂ ਸੀ। ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਜਦੋਂ ਵੀ ਪੱਚੀ ਲੱਖ ਤੋਂ ਉੱਪਰ ਦੀ ਅਮਾਉਂਟ ਦਾ ਕੋਈ ਐਸਟੀਮੇਟ ਹੁੰਦਾ ਹੈ, ਉਹਦੀ ਪ੍ਰਵਾਨਗੀ ਚੰਡੀਗੜ੍ਹ ਤੋਂ ਆਉਂਦੀ ਹੈ। ਟੈਂਡਰ ਪ੍ਰਕਿਰਿਆ ਦੇ ਵਿੱਚ ਕਾਫੀ ਟਾਈਮ ਲੱਗ ਜਾਂਦਾ ਹੈ। ਅਹ ਜਿਹੜਾ ਆਮ ਬੰਦੇ ਨੂੰ ਇਸ ਗੱਲ ਦਾ ਨਹੀਂ ਪਤਾ ਹੁੰਦਾ, ਉਹ ਸਮਝਦਾ ਪਤਾ ਨਹੀਂ ਕਿਉਂ ਕੰਮ ਨਹੀਂ ਹੋ ਰਿਹਾ। ਲੇਕਿਨ ਨਗਰ ਕੌਂਸਲ ਦਾ ਹਰ ਐਮਸੀ ਹਮੇਸ਼ਾ ਹੀ ਸ਼ਹਿਰ ਦੇ ਵਿਕਾਸ ਦੇ ਵਾਸਤੇ ਇਕਜੁੱਟ ਰਿਹਾ ਔਰ ਕਦੇ ਵੀ ਕਿਸੇ ਦੇ ਮਨ ਦੇ ਵਿੱਚ ਕੋਈ ਵਿਰੋਧਾਭਾਸ ਨਹੀਂ ਰਿਹਾ। ਸ਼ਹਿਰ ਦੀ ਡਿਵੈਲਪਮੈਂਟ ਲੈ ਕੇ ਅਸੀਂ ਸਾਰੇ ਹੀ ਇਕੱਠੇ ਹਾਂ ਔਰ ਜਦੋਂ ਵੀ ਕੋਈ ਪ੍ਰਕਿਰਿਆ ਪੂਰੀ ਹੋਈ ਹੈ, ਅੱਜ ਬਿਨਾਂ ਕਿਸੇ ਦੇਰੀ ਦੇ ਇਹ ਕੰਮ ਸ਼ੁਰੂ ਕੀਤਾ ਗਿਆ ਹੈ। ਔਰ ਇਸ ਇੱਕ ਕਰੋੜ ਸੱਤਰ ਲੱਖ ਰੁਪਏ ਦੇ ਵਿੱਚ ਅਹ, ਹਾਥੀ ਚੌਕ ਤੋਂ ਲੈ ਕੇ ਇੰਦਰ ਹਲਵਾਈ ਤੱਕ ਦੀ ਰੋਡ ਸਾਰੀ ਬਣਨੀ ਹੈ, ਮੰਗਨੀ ਵੀਰੂ ਜੀ ਦੀ ਦੁਕਾਨ ਤੋਂ ਲੈ ਕੇ ਰੱਖਾ ਰਾਮ ਹਲਵਾਈ ਤੱਕ ਦੀ ਔਰ ਗਾਂਧੀ ਚੌਕ ਤੋਂ ਲੈ ਕੇ ਪਟਵਾਰ ਹਾਲ ਤੱਕ। ਇਸ ਤੋਂ ਇਲਾਵਾ ਸ਼ਿਵਪੁਰੀ ਰੋਡ ਹੈ, ਡਾਕਟਰ ਜੱਸੀ ਦੇ ਹਸਪੀਟਲ ਦੀ ਵਾਲੀ ਰੋਡ ਹੈ ਔਰ ਸ਼ਹਿਰ ਦੇ ਹੋਰ ਕਈ ਜਗ੍ਹਾ ਤੇ ਕੋਈ ਪੈਚ ਵਰਕ ਹੋਣ ਵਾਲਾ ਹੈ। ਇਹ ਕੋਸ਼ਿਸ਼ ਹੋਵੇਗੀ ਕਿ ਸਾਰੇ ਕੰਮ ਜਿਹੜੇ ਹੈ ਬਹੁਤ ਜਲਦ ਅਸੀਂ ਇਹ ਨੇਪਰੇ ਚਾੜਾਂਗੇ। ਔਰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਵਿਕਾਸ ਦੇ ਕੰਮਾਂ ਨੂੰ ਲੈ ਕੇ ਕਿਸੇ ਦੇ ਮਨ ਦੇ ਵਿੱਚ ਕਦੇ ਕੋਈ ਰਾਜਨੀਤਿਕ ਮਤਭੇਦ ਨਹੀਂ ਰਿਹਾ। ਅਸੀਂ ਸਾਰੇ ਹੀ ਇਕੱਠੇ ਹਾਂ ਔਰ ਅਹ, ਉਸ ਤਰੀਕੇ ਨਾਲ ਕੰਮ ਕਰਦੇ ਹਾਂ ਕਿ ਹਰ ਇੱਕ ਦੀ ਆਪਣੀ ਆਪਣੀ ਪਾਰਟੀ ਦੇ ਵਿੱਚ ਸ਼ਾਨ ਬਣੇ। ਅਹ, ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਤੱਕ ਜੋ ਵੀ ਅਸੀਂ ਏਜੰਡਾ ਪਾਸ ਕਰਦੇ ਸੀ, ਉਸ ਦੀ ਪ੍ਰਵਾਨਗੀ ਲੋਕਲ ਲੈਵਲ ਤੇ ਏਡੀਸੀ ਜਨਰਲ ਤੋਂ ਮਿਲਦੀ ਹੁੰਦੀ ਸੀ, ਲੇਕਿਨ ਸਰਕਾਰ ਨੇ ਨਿਯਮ ਬਦਲ ਦਿੱਤੇ ਨੇ। ਉਹ ਪ੍ਰਵਾਨਗੀ ਹੁਣ ਚੰਡੀਗੜ੍ਹ ਸੈਕਟਰੀ ਲੈਵਲ ਲੋਕਲ ਬੋਡੀ ਤੋਂ ਆਉਂਦੀ ਹੈ ਔਰ ਉੱਥੇ ਜਿਹੜਾ ਸਾਰੇ ਪੰਜਾਬ ਦੇ ਮਤੇ ਪਹੁੰਚਦੇ ਨੇ, ਇਸ ਕਰਕੇ ਉਹਦੇ ਵਿੱਚ ਟਾਈਮ ਲੱਗ ਗਿਆ। ਉਸ ਦਾ ਅਜੇ ਤੱਕ ਸਾਨੂੰ ਕੋਈ ਜਵਾਬ ਨਹੀਂ ਆਇਆ, ਪਰ ਜਦੋਂ ਵੀ ਸਾਨੂੰ ਉਸ ਤੋਂ ਪ੍ਰਵਾਨਗੀ ਆ ਜਾਏਗੀ, ਅਸੀਂ ਫੌਰੀ ਤੌਰ ਤੇ ਨਗਰ ਕੌਂਸਲ ਦੇ ਅੰਡਰ ਸੜਕਾਂ ਲੈ ਕੇ ਅਸੀਂ ਜਿਹੜਾ ਉਹਨਾਂ ਨੂੰ ਵੀ ਉਹਨਾਂ ਦੀ ਨੁਹਾਰ ਬਦਲਾਂਗੇ।